ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਨਾਰਮਲ ਰੇਂਜ ਦੇ ਲੈ ਕੇ ਆਈ ਹਾਂ ਮੈਂ, ਤੇ ਗਰਮੀਆਂ ਦੀ ਇਹ ਸਾਰੀ ਕਲੈਕਸ਼ਨ ਰਹੂਗੀ। ਪਿਓਰ ਕਾਟਨ ਦੇ ਸੂਟ ਰਹਿਣਗੇ, ਸਟੱਫ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਪਰੋਮਾਈਜ਼ ਨਹੀਂ ਰਹੂਗਾ। ਬਹੁਤ ਸੋਹਣਾ ਕਾਟਨ ਦਾ ਸਟੱਫ ਆ। ਪ੍ਰਾਈਸ ਨਾਰਮਲ ਤਾਂ ਵਾ ਕਿਉਂਕਿ ਇਹਨਾਂ ਦੇ ਨਾਲ ਸੈਮੀ ਦੇ ਦੁਪੱਟੇ ਲੱਗੇ ਹੋਏ ਨੇ, ਤੇ ਰੂਟੀਨ ਵਾਈਜ਼ ਪਾਉਣ ਲਈ ਹਨਾ, ਤੁਸੀਂ ਨੇੜੇ ਤੇੜੇ ਪਾਉਣ ਲਈ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾ ਕੇ ਹੰਢਾ ਸਕਦੇ ਹੋ। ਕੱਪੜਾ ਪੂਰਾ ਫਾਈਨ ਰਹੂਗਾ ਸੂਟਾਂ ਦਾ, ਬਹੁਤ ਸੋਹਣਾ ਫੈਬਰਿਕ ਰਹੂਗਾ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਆ, ਪ੍ਰਿੰਟਿੰਗ ਆਈ ਆ। ਤੇ ਬਸ ਇਹਨਾਂ ਦੇ ਨਾਲ ਜਿਹੜੇ ਦੁਪੱਟੇ ਲੱਗੇ ਆ ਜੀ, ਉਹ ਸੈਮੀ ਦੇ ਲੱਗੇ ਹੋਏ ਨੇ, ਇਸ ਲਈ ਇਹਨਾਂ ਦੀ ਪ੍ਰਾਈਸ ਆ ਜਿਹੜੀ ਉਹ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਏ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਇੱਕ ਭੈਣ ਦਾ ਅੱਜ ਮੈਂ ਕਮੈਂਟ ਪੜ੍ਹਿਆ ਸੀ, ਕਹਿੰਦੇ ਸੀ ਤੁਸੀਂ ਬਾਰ-ਬਾਰ ਰਿਪੀਟ ਨਾ ਕਰਿਆ ਕਰੋ ਤਾਂ ਅਸੀਂ ਬੋਰ ਹੋ ਜਾਂਦੇ ਹਾਂ ਜੀ। ਰਿਪੀਟ ਗੱਲ ਉਹੀ ਹੁੰਦੀ ਆ ਜਿਹੜੀਆਂ ਬਾਰ-ਬਾਰ ਕੁਐਸਚਨ ਜਦੋਂ ਸਾਨੂੰ WhatsApp ਤੇ ਆਉਂਦੇ ਆ ਤਾਂ ਉਹਦੇ ਲਈ ਸਾਨੂੰ ਰਿਪੀਟ ਕਰਨੀ ਹੀ ਪੈਂਦੀ ਆ ਗੱਲ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ। ਕਈ ਵਾਰ ਭੈਣਾਂ ਨੂੰ ਨਹੀਂ ਪਤਾ ਲੱਗਦਾ, ਇੱਕ ਵਾਰ ਬੋਲਿਆ ਤੇ ਜਿਵੇਂ ਆਪਾਂ ਰੇਟ ਬੋਲਤਾ, ਕਈ ਵਾਰੀ ਕੋਈ ਭੈਣ ਸਕਿਪ ਕਰਕੇ ਦੇਖ ਲੈਂਦੀ ਆ ਤਾਂ ਰੇਟ ਦਾ ਪਤਾ ਨਹੀਂ ਲੱਗਦਾ, ਫੈਬਰਿਕ ਦਾ ਪਤਾ ਨਹੀਂ ਲੱਗਦਾ। ਸੋ ਇਹ ਕੰਮ ਹੀ ਆ ਜੀ, ਵੀਡੀਓ ਬਣਾਉਣੀ ਆ, ਸਾਰੀ ਚੀਜ਼ ਦੀ ਤੁਹਾਨੂੰ ਡਿਟੇਲ ਦੇਣੀ ਆ, ਸੋ ਰਿਪੀਟ ਕਰ ਕਰਕੇ ਵੀ ਦੇਣੀ ਪੈਂਦੀ ਆ। ਤਾਂ ਕਰਕੇ ਕੋਸ਼ਿਸ਼ ਹੁੰਦੀ ਆ ਕਿ ਤੁਹਾਡੇ ਤੱਕ ਸਾਰੀ ਚੀਜ਼ ਹਨਾ, ਸਾਰੀ ਜੋ ਵੀ ਫੈਬਰਿਕ ਦਿਖਾ ਰਹੀ ਆ, ਕਿੱਦਾਂ ਦੇ ਰੇਟ ਦਿਖਾ ਰਹੀ ਆ ਤੇ ਕਿੱਦਾਂ ਦੀ ਇਹ ਚੀਜ਼ ਆ, ਕਿੰਨਾ ਇਹਦਾ ਪ੍ਰਾਈਸ ਆ, ਸਾਰੀ ਤੁਹਾਨੂੰ ਮੈਂ ਦੱਸ ਸਕਾਂ। ਤੇ ਬਾਕੀ ਚਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ, ਬਹੁਤ ਹੀ ਸੋਹਣੇ ਸੂਟ, ਸੂਟ ਇੰਨੇ ਸੋਹਣੇ ਆਏ ਨੇ, ਪ੍ਰਿੰਟਿੰਗਾਂ ਇੰਨੀਆਂ ਸੋਹਣੀਆਂ ਆਈਆਂ ਹਨਾ, ਡਿਜੀਟਲ ਕਲਰ ਵੀ ਇਹਨਾਂ ਵਿੱਚ ਤੁਹਾਨੂੰ ਮਿਲਣਗੇ। ਜਿਵੇਂ ਮਰਜ਼ੀ ਕੱਪੜੇ ਨੂੰ ਕੁੱਟ-ਕੁੱਟ ਹੰਡਾਇਓ, ਬਹੁਤ ਸੋਹਣਾ ਕੱਪੜਾ ਤੇ ਪ੍ਰਾਈਸ ਵੀ ਇੰਨੀ ਸੋਹਣੀ ਲੈ ਕੇ ਆਏ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਲਓ ਜੀ, ਜਿਹੜੀ ਸਕਰੀਨ ਤੇ ਪ੍ਰਾਈਸ ਸ਼ੋ ਹੋਊਗੀ ਹਨਾ, ਉਹ ਹੋਊਗੀ ਸਿੰਗਲ ਸੂਟ ਦੀ। ਆ ਲਓ, ਇਦਾਂ ਰਹੂਗੀ ਇਹਦੀ ਪ੍ਰਿੰਟਿੰਗ, ਚੈੱਕ ਕਰ ਲਓ ਪ੍ਰਿੰਟਿੰਗ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਆਏ ਨੇ ਇਹਦੇ ਵਿੱਚ। ਡਿਜੀਟਲ ਪ੍ਰਿੰਟਿੰਗ ਆ ਦੇਖੋ ਸਾਰੀ, ਬਹੁਤ ਪਿਆਰੀ, ਬਹੁਤ ਸੋਹਣੀ ਡਿਜੀਟਲ ਜੀ ਪ੍ਰਿੰਟਿੰਗ ਆਈ ਆ ਸ਼ਰਟ ਦੀ, ਸਾਰੀ ਡਿਜੀਟਲ ਮਿਲੂਗੀ ਸ਼ਰਟ। ਫਰੰਟ ਤੇ ਬੈਕ ਇਹਦੀ ਬਿਲਕੁਲ ਸੇਮ ਰਹੂਗੀ, ਸੇਮ ਪ੍ਰਿੰਟ ਹੀ ਬੈਕ ਦੇ ਉੱਪਰ ਵੀ ਰਹੂਗਾ। ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਲਓ ਜੀ, ਚੈੱਕ ਕਰ ਲਓ। ਨਾਲ ਸੇਮ ਪ੍ਰਿੰਟਿੰਗ ਬਾਹਾਂ ਤੇ ਡਿਜੀਟਲ ਰਹੂਗੀ, ਸੇਮ ਫਲਾਵਰ ਹੀ ਬਾਹਾਂ ਦੇ ਉੱਪਰ ਵੀ ਆਪਣੇ ਆਊਗਾ ਤੇ ਬਹੁਤ ਸੋਹਣਾ ਬਿਲਕੁਲ ਪਿਓਰ ਕਾਟਨ ਰਹੂਗੀ ਤੇ ਪੂਰਾ ਵਧੀਆ ਹਨਾ ਉਹ ਹੈਗਾ। ਇਹ ਨਹੀਂ ਹੈਗਾ ਵੀ ਮਾੜਾ ਜਿਹਾ ਆਪਾਂ ਖਿੱਚਿਆ ਤੇ ਪਾੜ ਗਿਆ, ਪੂਰਾ ਵਧੀਆ ਹਨਾ ਸੌਫਟ ਸਟੱਫ ਆ ਤੇ ਪੂਰਾ ਵਧੀਆ ਜਾਣੀ ਕਿ ਹੈਗਾ ਵਾ, ਮਜ਼ਬੂਤ ਸਟੱਫ ਕਹਿ ਸਕਦੇ ਆ। ਨਾਲ ਇਹਦੇ ਜਿਹੜੀ ਬਾਟਮ ਰਹੂਗੀ ਉਹ ਕੈਮਰਿਕ ਕਾਟਨ ਦੀ ਰਹੂਗੀ। ਕੈਮਰਿਕ ਕਾਟਨ ਦੀ ਇਹਨਾਂ ਨਾਲ ਬਾਟਮ ਰਹਿਣਗੀਆਂ ਬਹੁਤ ਹੀ ਸੋਹਣੀਆਂ ਤੇ ਜਿਹੜੇ ਦੁਪੱਟੇ ਰਹਿਣਗੇ, ਦੁਪੱਟੇ ਇਹਨਾਂ ਨਾਲ ਬਾਟਮ ਨਾਲ ਦੇ ਸੇਮ ਪਲੇਨ ਦੁਪੱਟੇ ਮਿਲਣਗੇ। ਇਸ ਤਰ੍ਹਾਂ ਮਿਲਣਗੇ ਦੁਪੱਟੇ। ਦੁਪੱਟਿਆਂ ਕਰਕੇ, ਕਿਉਂਕਿ ਪਿਓਰ ਦੇ ਦੁਪੱਟਿਆਂ ਦੀ ਰੇਂਜ ਹਜ਼ਾਰ ਬਾਰਾਂ ਸੌ ਤੱਕ ਚਲੀ ਜਾਂਦੀ ਹੈ, ਅਲੱਗ-ਅਲੱਗ ਫੈਬਰਿਕ ਦੇ ਹਿਸਾਬ ਨਾਲ ਹੁੰਦਾ ਵਾ। ਇਹ ਹੈਗੇ ਸੈਮੀ ਦੁਪੱਟੇ। ਸੋ ਸੈਮੀ ਦੁਪੱਟਿਆਂ ਦੇ ਨਾਲ ਇਹਨਾਂ ਦੀ ਪ੍ਰਾਈਸ ਰਹੂਗੀ ਜੀ ਅੱਠ ਸੌ, ਅੱਠ ਸੌ ਰੁਪਿਆ ਸਿੰਗਲ ਸੂਟ ਦਾ ਪ੍ਰਾਈਸ ਆ। ਜੇ ਤੁਸੀਂ ਦੋ ਸੂਟ ਮੰਗਾਉਂਦੇ ਹੋ, ਪੰਦਰਾਂ ਸੌ ਦੇ ਵਿੱਚ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਸੋ ਜਿਹੜਾ ਮਰਜ਼ੀ ਤੁਸੀਂ ਕਲਰ ਚੱਕ ਲਓ, ਪੰਦਰਾਂ ਸੌ ਦੇ ਦੋ ਸੂਟ ਨੇ ਜੀ। ਫਟਾਫਟ ਲੈ ਕੇ ਸਕਰੀਨਸ਼ਾਟ ਕਰ ਦਿਓ ਆਰਡਰ। ਲਓ, ਕਲਰ ਚੈੱਕ ਕਰ ਲਓ, ਇਹਨਾਂ ਦੇ ਕਲਰ ਬਹੁਤ ਸੋਹਣੇ ਆ। ਸ਼ਰਟਾਂ ਦੇ ਫੈਬਰਿਕ ਵੀ ਇੰਨਾ ਵਧੀਆ, ਇੰਨਾ ਸੋਹਣਾ, ਬਹੁਤ ਹੀ ਪਿਆਰਾ। ਜਿਵੇਂ ਮੁਢਾਲ ਹੁੰਦੀ ਆ ਨਾ, ਮੁਢਾਲ ਦਾ ਫੈਬਰਿਕ ਹੁੰਦਾ, ਸੇਮ ਫੈਬਰਿਕ ਆ ਸ਼ਰਟ ਦਾ ਮੁਢਾਲ ਦਾ ਤੇ ਜਿਹੜੀ ਬਾਟਮ ਆ ਉਹ ਕੈਮਰਿਕ ਕਾਟਨ ਦੇ ਉੱਪਰ ਆ। ਇਸ ਤਰ੍ਹਾਂ ਰਹੂਗੀ ਇਹਦੀ ਸੈਕਿੰਡ ਸ਼ਰਟ। ਇਹ ਵੀ ਬਹੁਤ ਸੋਹਣੀ ਆ, ਬਹੁਤ ਪਿਆਰੀ ਆ, ਸਾਰੀ ਡਿਜੀਟਲ ਮੋਰ ਪੰਖੀਆ ਸ਼ੇਡ, ਨਾਲ ਸੇਮ ਆਊਗੀ ਮੋਰ ਪੰਖੀਆ ਸ਼ੇਡ ਦੀ ਬਾਟਮ, ਨਾਲ ਸੇਮ ਆਊਗਾ ਸੈਮੀ ਦਾ ਦੁਪੱਟਾ। ਹੁਣ ਮੈਂ ਇਹ ਚੀਜ਼ ਨੂੰ ਰਿਪੀਟ ਕਰ ਰਹੀ ਹਾਂ ਕਿ ਸੈਮੀ ਦਾ ਦੁਪੱਟਾ, ਫਿਰ ਭੈਣਾਂ ਇਹ ਨਾ ਕਹਿਣ ਵੀ ਹਾਂਜੀ ਅਸੀਂ ਤਾਂ ਪਿਓਰ ਸਮਝ ਕੇ ਲੈ ਲਿਆ ਸੀ। ਇਸ ਲਈ ਹੁੰਦਾ ਵੀ ਹਰ ਚੀਜ਼ ਨੂੰ ਮੇਰਾ ਬਸ ਮੇਨ ਹੁੰਦਾ ਵੀ ਮੈਂ ਤੁਹਾਨੂੰ ਕਲੀਅਰ ਕਰਦਾ ਵੀ ਕਿਹੜੀ ਚੀਜ਼ ਮੈਂ ਤੁਹਾਨੂੰ ਦਿਖਾ ਰਹੀ ਹਾਂ। ਲਓ ਜੀ, ਇਹਦੇ ਵਿੱਚ ਨੈਕਸਟ ਕਲਰ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ, ਇਹ ਹੈਗਾ ਵਾ ਗ੍ਰੀਨ ਕਲਰ। ਗ੍ਰੀਨ ਕਲਰ ਦੇ ਨਾਲ ਸੇਮ ਆਊਗੀ ਗ੍ਰੀਨ ਕਲਰ ਦੀ ਬਾਟਮ ਤੇ ਨਾਲ ਸੇਮ ਆਊਗਾ ਗ੍ਰੀਨ ਕਲਰ ਦਾ ਹੀ ਸੈਮੀ ਦਾ ਦੁਪੱਟਾ। ਕਲਰ ਵੀ ਇੰਨੇ ਸੋਹਣੇ ਆਏ ਨੇ, ਪ੍ਰਿੰਟਿੰਗਾਂ ਵੀ ਬਹੁਤ ਸੋਹਣੀਆਂ ਨੇ, ਜਾਣੀ ਕਿ ਸੂਟ ਦੇਖ ਕੇ ਰੂਹ ਖੁਸ਼ ਹੋ ਜੂ। ਦੋ ਸੂਟ ਤੁਸੀਂ ਬਾਏ ਕਰੋਗੇ, ਸਿਰਫ ਪੰਦਰਾਂ ਸੌ ਦੇ ਵਿੱਚ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋ ਜਾਣੇ ਆ ਤੇ ਜਾਣੀ ਕਿ ਬਹੁਤ ਸੋਹਣੀ ਕਲੈਕਸ਼ਨ ਆ। ਜਿਵੇਂ ਮਰਜ਼ੀ ਤੁਸੀਂ ਪਾ ਕੇ ਬਾਹਰ ਅੰਦਰ ਵੀ, ਜਾਣੀ ਕਿ ਜੇ ਦੁਪੱਟਾ ਹੋਰ ਇਹਦੇ ਨਾਲ ਵਧੀਆ ਲੱਗ ਜੂ ਤਾਂ ਇਹੀ ਸੂਟ ਬਾਰਾਂ ਪੰਦਰਾਂ ਸੌ ਰੇਂਜ ਦੇ ਵਿੱਚ ਚਲੇ ਜਾਣੇ ਨੇ। ਆ ਲਓ, ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਸੋਹਣਾ ਜਿਹਾ ਪ੍ਰਾਈਸ ਹੈ ਇਹਦਾ। ਲਾਈਟ ਮਹਿੰਦੀਆ ਸ਼ੇਡ। ਆ ਲਓ, ਨੈਕਸਟ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਆ ਲਓ ਜੀ, ਇਹ ਵੀ ਸੇਮ ਡਿਜੀਟਲ, ਸੇਮ ਸ਼ਰਟਾਂ ਦੀ ਪ੍ਰਿੰਟਿੰਗ ਬਿਲਕੁਲ ਸੇਮ ਜਾ ਰਹੀ ਆ ਤੇ ਸਿਰਫ ਜਸਟ ਇੱਕ ਕਲਰ ਹੀ ਚੇਂਜ ਹੋਇਆ। ਜਿੱਦਾਂ ਦੀ ਬਾਟਮ ਆ, ਉਦਾਂ ਦੀ ਇਹਦੇ ਵਿੱਚ ਕਲਰਿੰਗ ਆ ਰਹੀ ਆ ਤੇ ਨਾਲ ਸੇਮ ਆ ਰਹੇ ਆ। ਇਹ ਕਾਫੀ ਮਾਊਸ ਜਿਹਾ ਕਲਰ ਆ, ਸੋਹਣਾ, ਇਹ ਵੀ ਬਹੁਤ ਸੋਹਣਾ, ਪਿਓਰ ਪਿਆਰਾ ਜਿਹਾ ਕਲਰ ਆ। ਸਾਰੇ ਕਲਰ ਇਹਦੇ ਪੰਜ ਤੇ ਪੰਜੇ ਕਲਰ ਬਹੁਤ ਸੋਹਣੇ ਆਏ ਆ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਕਲਰ ਚਾਹੀਦਾ ਹੋਊਗਾ, ਤੁਸੀਂ ਲੈ ਸਕਦੇ ਹੋ। ਲਓ, ਇੱਕ ਹੋਰ ਤੁਹਾਨੂੰ ਦਿਖਾ ਦਿੰਨੀ ਆ ਜੀ। ਇਹ ਆਲ ਓਵਰ ਰਹਿਣਗੇ, ਇਹ ਆਲ ਓਵਰ ਰਹੂਗੀ ਜੀ ਸਾਰੀ, ਮਤਲਬ ਕਿ ਬਟਰ ਕਾਟਨ ਦਾ ਸਟੱਫ ਰਹੂਗਾ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਇਹ ਉਹਨਾਂ ਭੈਣਾਂ ਲਈ ਰਹੂ ਸਟੱਫ ਜਿਹੜੀਆਂ ਜਿਵੇਂ ਕਾਟਨ ਪਸੰਦ ਨਹੀਂ ਕਰਦੀਆਂ। ਕਾਟਨ ਇਸ ਲਈ ਨਹੀਂ ਪਸੰਦ ਆਉਂਦੀ ਕਿ ਤਾਂ ਉਹਦੇ ਵਿੱਚ ਜਦੋਂ ਆਪਾਂ ਧੋ ਦਿੰਦੇ ਆ ਤਾਂ ਵਲ ਪੈ ਜਾਂਦੇ ਆ, ਬਾਰ-ਬਾਰ ਉਹਨੂੰ ਪ੍ਰੈਸ ਕਰਨਾ ਪੈਂਦਾ। ਇਹ ਬਿਲਕੁਲ ਸੌਫਟ ਵਾਲਾ ਸਟੱਫ ਰਹੂ, ਇੱਕ ਪਰਸੈਂਟ ਵੀ ਇਹ ਨਹੀਂ ਵੀ ਤੁਹਾਡੇ ਚੁਭੂਗਾ ਜਾਂ ਤੁਹਾਨੂੰ ਸਕਿਨ ਨੂੰ ਪ੍ਰੋਬਲਮ ਦਊਗਾ। ਬਿਲਕੁਲ ਸੌਫਟ ਵਾਲਾ ਬਟਰ ਸਟੱਫ ਦਾ ਸੂਟ ਆ ਸਾਰਾ ਹੀ। ਆਲ ਓਵਰ ਪੰਜ ਮੀਟਰ ਦੀ ਤੁਹਾਨੂੰ ਇਹਦਾ ਪ੍ਰੋਪਰ ਕੱਟ ਮਿਲੂਗੀ, ਬਹੁਤ ਸੋਹਣੀ। ਤੇ ਨਾਲ ਇਹਨਾਂ ਦੇ ਦੁਪੱਟੇ ਰਹਿਣਗੇ ਸੈਮੀ ਦੇ, ਪਰ ਦੁਪੱਟਿਆਂ ਦੇ ਇੱਧਰ ਸਾਰੇ ਮਤਲਬ ਕਿ ਮਿਲੂਗੀ ਤੁਹਾਨੂੰ ਇਸ ਤਰ੍ਹਾਂ ਕੰਨੀ ਲੱਗੀ ਮਿਲੂਗੀ ਦੁਪੱਟਿਆਂ ਦੇ ਉੱਪਰ। ਆ ਲਓ ਜੀ, ਸਾਈਡਾਂ ਤੇ ਕੰਨੀ ਲੱਗੀ ਮਿਲੂਗੀ ਤੁਹਾਨੂੰ ਪੱਲਿਆਂ ਤੇ, ਮਤਲਬ ਕਿ ਦੁਪੱਟਿਆਂ ਦੇ ਸੇਮ ਪੱਟੀ ਹੈ ਇਹਦੇ ਨਾਲ ਦੀ। ਜੇ ਤੁਸੀਂ ਚਾਹੋ ਤਾਂ ਇਹਨੂੰ ਸਾਰੇ ਇਹ ਤੇ ਵੀ ਲਗਾ ਸਕਦੇ ਹੋ, ਜਦੋਂ ਆਪਾਂ ਸਟਿਚਿੰਗ ਕਰਵਾਉਂਦੇ ਆ ਸਾਰੇ ਦੁਪੱਟੇ ਤੇ ਵੀ ਹੋ ਜੂਗੀ, ਪਰ ਸਾਈਡਾਂ ਦੇ ਚੁੰਨੀ ਦੇ ਪੱਲਿਆਂ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਪੱਟੀ ਲੱਗੀ ਲਗਾਈ ਮਿਲੂਗੀ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਸਟੱਫ ਪੂਰਾ ਵਧੀਆ ਮਿਲੂਗਾ। ਸਟੱਫ ਕੰਨੀਓਂ ਕੋਈ ਇਦਾਂ ਦੀ ਉਹ ਨਹੀਂ ਹੋਊਗੀ ਕਿ ਹਾਂਜੀ ਸਟੱਫ ਮਾੜਾ ਦੇਤਾ ਜਾਂ ਕੁਝ ਵੀ। ਪੂਰਾ ਵਧੀਆ, ਤੁਹਾਡੀ ਰੂਹ ਖੁਸ਼ ਹੋ ਜਾਊਗੀ, ਕਿਉਂਕਿ ਪ੍ਰਾਈਸ ਬਹੁਤ ਰੀਜ਼ਨੇਬਲ ਆ। ਪੰਦਰਾਂ ਸੌ ਦੇ ਦੋ ਸੂਟ ਨੇ ਜੀ। ਸਿੰਗਲ ਸੂਟ ਮਿਲੂਗਾ ਤੁਹਾਨੂੰ ਅੱਠ ਸੌ ਦਾ। ਸੈਕਿੰਡ ਕਲਰ ਇਹਦੇ ਵਿੱਚ ਹੈਗਾ grey colour and third colour ਹੈਗਾ ਜੀ, ਆਹ ਲਓ, ਬਲੂ ਕਲਰ, ਬੇਬੀ ਬਲੂ ਜਿਹਾ ਕਲਰ ਆ, ਨਾ ਜ਼ਿਆਦਾ ਡਾਰਕ ਆ, ਨਾ ਜ਼ਿਆਦਾ ਲਾਈਟ ਨੇ, ਬਹੁਤ ਮਿੱਠੇ ਪਿਆਰੇ। ਇਹ ਵੀ ਕਲਰ ਬਹੁਤ ਸੋਹਣਾ ਕਾਫੀ ਸ਼ੇਡ ਆ, ਲਾਈਟ ਜਿਹਾ ਕਾਫੀ ਸ਼ੇਡ ਸੀ। ਸੈਕਿੰਡ ਗ੍ਰੇ ਐਂਡ ਬਲੂ ਆ ਐਂਡ ਫੋਰਥ ਕਲਰ ਹੈਗਾ ਜੀ ਇਹਦੇ ਵਿੱਚ ਲਵੈਂਡਰ ਸ਼ੇਡ। ਆ ਲਓ, ਕਲਰ ਇਹਦੇ ਸਾਰੇ ਬਹੁਤ ਸੋਹਣੇ ਆਏ ਨੇ। ਪ੍ਰਿੰਟਿੰਗ ਵੀ ਬਹੁਤ ਸੋਹਣੀ ਆ, ਕਲਰਿੰਗ ਵੀ ਬਹੁਤ ਸੋਹਣੀ ਆਈ ਆ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ, ਕਿਉਂਕਿ ਇਹਦੇ ਵੀ ਇਹ ਵੀ ਚਾਰਟ ਬਹੁਤ ਸੋਹਣਾ ਵਾ, ਉਹ ਨੀਚੇ ਵਾਲਾ ਵੀ ਡਿਜੀਟਲ ਮੈਚਿੰਗ ਬਾਟਮਾਂ ਨਾਲ ਆ। ਜਿਹੜੀਆਂ ਭੈਣਾਂ ਆਲ ਓਵਰ ਭਾਲਦੀਆਂ ਨੇ ਤਾਂ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ। ਜੇ ਤੁਹਾਨੂੰ ਮੈਚਿੰਗ ਚਾਹੀਦੀ ਹੈ ਤਾਂ ਆਪਾਂ ਪਹਿਲਾਂ ਪੰਜ ਕਲਰ ਦਿਖਾਏ ਨੇ, ਉਹਨਾਂ ਵਿੱਚੋਂ ਤੁਸੀਂ ਲੈ ਸਕਦੇ ਹੋ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਛੋਟੀ ਜੀ ਵੀਡੀਓ। ਬਹੁਤ ਹੀ ਨਾਰਮਲ ਜਿਹੇ ਸੂਟ ਲੈ ਕੇ ਆਈ ਹਾਂ, ਬਹੁਤ ਹੀ ਨਾਰਮਲ ਪ੍ਰਾਈਸ ਦੇ ਉੱਪਰ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ ਹੋਇਆ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ, ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਜਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਕਿ ਤੁਹਾਨੂੰ ਅੱਜ ਦੀ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਜਿੱਦਾਂ ਦੀ ਤੁਹਾਡੀ ਡਿਮਾਂਡ ਆ, ਤੁਸੀਂ ਜਰੂਰ ਦੱਸ ਦਿਆ ਕਰੋ ਕਮੈਂਟਾਂ ਦੇ ਉੱਪਰ, ਆਪਾਂ ਉਦਾਂ ਦੀ ਵੀ ਰਿਕੁਆਇਰ ਤੁਹਾਡੀ ਜਰੂਰ ਪੂਰੀ ਕਰਾਂਗੇ। ਬਾਕੀ ਡੇਲੀ ਵੀਡੀਓ ਆਉਂਦੀ ਆ ਤੇ ਹਰ ਵੀਡੀਓ ਦੇ ਵਿੱਚ ਹਰ ਤਰ੍ਹਾਂ ਦੀ ਰੇਂਜ, ਹਰ ਤਰ੍ਹਾਂ ਦਾ ਫੈਬਰਿਕ ਅਸੀਂ ਕਵਰ ਕਰਦੇ ਆ। ਮਤਲਬ ਕਿ ਪਲੱਸ ਰੇਂਜ ਵਾਲੇ ਵੀ ਆਉਂਦੇ ਆ ਤੇ ਹਰ ਭੈਣ ਦੀ ਹਨਾ ਜਿਹੜੇ ਕਹਿ ਦਈਏ ਪਾਕਟ ਫਰੈਂਡਲੀ ਤੇ ਹਰ ਭੈਣ ਜਿਹਨੂੰ ਬਾਈ ਕਰ ਸਕੇ, ਉਦਾਂ ਦੇ ਸੂਟ ਵੀ ਆਪਾਂ ਲੈ ਕੇ ਆਉਂਦੇ ਆ। ਸੋ ਤੁਸੀਂ ਬਸ ਚੈਨਲ ਦੇ ਨਾਲ ਜੁੜੇ ਰਿਹਾ ਕਰੋ, ਹਰ ਰੋਜ਼ ਡੇਲੀ ਆਪਣੀ ਵੀਡੀਓ ਆ ਜਾਂਦੀ ਆ ਜੀ। ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।